ਪਟਿਆਲਾ ਦੇ ਜਲ ਸਪਲਾਈ ਅਤੇ ਸੈਨੀਟੇਸ਼ਨ ਉਪ ਮੰਡਲ ਨੰਬਰ ਇੱਕ ਤੋਂ ਆਪਣੀ ਚੌਂਤੀ ਸਾਲ ਦੀਆਂ ਸੇਵਾਵਾਂ ਦੇਣ ਤੋਂ ਬਾਅਦ ਮੁਕੇਸ਼ ਕੁਮਾਰ ਕੰਡਾ ਟੈਕਨੀਸ਼ੀਅਨ ਗ੍ਰੇਡ ਦੋ ਦੇ ਅਹੁਦੇ ਤੋਂ ਸੇਵਾ ਮੁਕਤ ਹੋ ਚੁੱਕੇ ਹਨ, ਜਿਸ ਸਬੰਧ ਦੇ ਵਿੱਚ ਪਟਿਆਲਾ ਦੇ ਨਾਭਾ ਰੋਡ ਸਥਿਤ ਦਫ਼ਤਰ ਵਿਖੇ ਉਹਨਾਂ ਦੀ ਵਿਦਾਇਗੀ ਹੋਣ ਤੇ ਸਵੇਰ ਦੇ ਸਮੇਂ ਦੌਰਾਨ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਮੌਕੇ ਤੇ ਜਲ ਸਪਲਾਈ ਤੇ ਸੈਨੀਟੇਸ਼ਨ ਮਸਟਰੋਲ ਇੰਪਲਾਈਜ਼ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਸਰਦਾਰ ਸੁਖਨੰਦਨ ਸਿੰਘ ਮਹਿਣੀਆਂ ਵੱਲੋਂ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ ਗਈ। ਇਹਨਾਂ ਤੋਂ ਇਲਾਵਾ ਯੂਨੀਅਨ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਪ੍ਰਧਾਨ ਅਤੇ ਹੋਰ ਆਗੂ ਵੀ ਸ਼ਾਮਲ ਹੋਏ। ਇਸ ਉਪਰੰਤ ਚਾਹ ਪਕੌੜੇ ਅਤੇ ਦੁਪਹਿਰ ਦੇ ਸਮੇਂ ਅਟੁੱਟ ਲੰਗਰ ਵੀ ਵਰਤਾਇਆ ਗਿਆ ਅਤੇ ਯੂਨੀਅਨ ਦੇ ਆਗੂਆਂ ਨੇ ਯਾਦਗਾਰੀ ਚਿੰਨ੍ਹਾਂ ਦੇ ਨਾਲ ਮੁਕੇਸ਼ ਕੁਮਾਰ ਕੰਡਾ ਦੇ ਵਿਸ਼ੇਸ਼ ਸਨਮਾਨ ਦੇ ਵਿੱਚ ਝੜੀ ਲਗਾ ਦਿੱਤੀ। ਇਸ ਮੌਕੇ ਤੇ ਪ੍ਰਧਾਨ ਸੁਖਨੰਦਨ ਸਿੰਘ ਮੈਣੀਆਂ ਨੇ ਕਿਹਾ ਕਿ ਮੁਕੇਸ਼ ਕੁਮਾਰ ਕੰਡਾ ਨੇ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਵਿੱਚ ਆਪਣੀ ਸੇਵਾਵਾਂ ਪਾਰਦਰਸ਼ੀ, ਇਮਾਨਦਾਰੀ ਅਤੇ ਤਨਦੇਹੀ ਨਾਲ ਨਿਭਾਈਆਂ ਹਨ। ਯੂਨੀਅਨ ਪ੍ਰਤੀ ਜਿਨ੍ਹਾਂ ਦੇ ਯੋਗਦਾਨ ਨੂੰ ਵੀ ਕਦੇ ਭੁਲਾਇਆ ਨਹੀਂ ਜਾ ਸਕਦਾ। ਇਸ ਦੌਰਾਨ ਪ੍ਰਧਾਨ ਸੁਖਨੰਦਨ ਸਿੰਘ ਮਹਿਣੀਆਂ, ਮੁਕੇਸ਼ ਕੁਮਾਰ ਕੰਡਾ ਅਤੇ ਪਟਿਆਲਾ ਬ੍ਰਾਂਚ ਪ੍ਰਧਾਨ ਗੋਪਾਲ ਚੰਦ ਸੋਤਾ ਵੱਲੋਂ ਵੀ ਵਿਚਾਰਾਂ ਦੀ ਸਾਂਝ ਪਾਈ ਗਈ। ਇਹਨਾਂ ਤੋਂ ਇਲਾਵਾ ਜਰਨੈਲ ਸਿੰਘ, ਕੁਲਦੀਪ ਸਿੰਘ, ਨਿਰਮਲ ਸਿੰਘ, ਸੁਰਿੰਦਰ, ਨਰੇਸ਼ ਕੁਮਾਰ, ਜਸਵੰਤ ਸਿੰਘ, ਰਜਿੰਦਰ ਕੁਮਾਰ ਐਸਡੀਸੀ, ਵਿਕਰਮ ਸਿੰਘ, ਰੀਨਾ ਦੇਵੀ, ਹਰਦੀਪ ਸਿੰਘ ਜਈ ਆਦਿ ਆਗੂ ਵੀ ਇਸ ਸਮੇਂ ਹਾਜ਼ਰ ਸਨ।
ਤੁਸੀਂ ਮਿਹਨਤ ਕਰਕੇ ਤੁਹਾਨੂੰ ਰੈਗੂਲਰ ਕਰਾਇਆ। ਇਸ ਕਰਕੇ ਮੇਰੀ ਇਹ ਬੇਨਤੀ ਹੈ ਭਰਾਓ, ਜਿੱਥੇ ਕਿਸੇ ਨੂੰ ਜਾਣਾ ਉਹ ਜਾਵੇ, ਪਰ ਉਹ ਬਹੁਤਾ ਮਹਿਸੂਸ ਨਾ ਕਰਿਆ ਕਰੋ। ਜਥੇਬੰਦੀਆਂ ਹਮੇਸ਼ਾ ਲੜਦੀਆਂ ਆਉਂਦੀਆਂ ਨੇ ਤੇ ਆਪਣੇ ਕੰਮ ਕਰਦੀਆਂ ਰਹਿੰਦੀਆਂ ਨੇ। ਅਸੀਂ ਆਪਣਾ ਕੰਮ ਕਰਨਾ ਹੈ, ਅਸੀਂ ਉਹਨਾਂ ਦੀ ਲੜਾਈ ਵੱਲ ਨਹੀਂ ਵੇਖਣਾ ਕੋਈ ਕਿੱਥੇ ਚਲੇ ਗਿਆ, ਕੋਈ ਆਪਣੇ ਮਤਲਬ ਨੂੰ ਚਲੇ ਗਿਆ। ਸਾਨੂੰ ਕਿਸੇ ਦਾ ਮਤਲਬ ਨਹੀਂ, ਅਸੀਂ ਲੋਕਾਂ ਦੇ ਕੰਮ ਕਰ ਰਹੇ ਹਾਂ। ਬੀਤੇ ਦਿਨ ਬੜਾ ਭੰਡਿਆ ਗਿਆ, ਗਲਤ ਚਿੱਠੀਆਂ ਮੇਰੇ ਖਿਲਾਫ ਪਾਈਆਂ ਗਈਆਂ, ਪਰ ਮੈਂ ਜਵਾਬ ਨਹੀਂ ਦਿੰਦਾ ਹੁੰਦਾ। ਮੈਂ ਗੁਰੂ ਸਾਹਿਬ ਕੋਲ ਸਵੇਰੇ ਅੰਮ੍ਰਿਤ ਵੇਲੇ ਜਵਾਬ ਲੈ ਲੈਣਾ, ਚੌਕੜਾ ਮਾਰ ਕੇ ਬੈਠ ਜਾਂਦਾ, ਗੁਰੂ ਸਾਹਿਬ ਦੀ ਹਜ਼ੂਰੀ ਚਲੇ ਜਾਂਦਾ, ਉੱਥੋਂ ਮੈਨੂੰ ਜਵਾਬ ਮਿਲ ਜਾਂਦਾ ਕਿ ਅੱਜ ਦਿਨ ਤੂੰ ਕੀ ਕਰਨਾ ਹੈ। ਮੈਂ ਉਹਨਾਂ ਕੋਲ ਜਵਾਬ ਲੈਣਾ ਜਿਹਨੇ ਮੈਨੂੰ ਪੈਦਾ ਕੀਤਾ। ਮੈਂ ਕਿਸੇ ਇਨਸਾਨ ਨੂੰ ਜਵਾਬ ਦਿੰਦਾ ਨਹੀਂ ਹੁੰਦਾ, ਨਾ ਮੈਨੂੰ ਕੋਈ ਉਹਦੀ ਸਰਟੀਫਿਕੇਟ ਲੈਣ ਦੀ ਲੋੜ ਹੈ। ਜਿੰਨੇ ਮਰਜ਼ੀ ਧੱਬੇ ਲਾ ਲਓ, ਜੋ ਮਰਜ਼ੀ ਲਿਖ ਲਓ, ਕਰੈਕਟਰ ਪੱਖੋਂ ਮੈਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣਦੇ ਨੇ। ਮੈਂ ਅੰਮ੍ਰਿਤ ਛਕਿਆ ਹੋਇਆ, ਉਹ ਮੇਰੇ ਕਰੈਕਟਰ ਨੂੰ ਜਾਣਦੇ ਨੇ ਕਿ ਇਸ ਇਨਸਾਨ ਦਾ ਕਰੈਕਟਰ ਕੀ ਆ। ਮੈਨੂੰ ਕਿਸੇ ਕੋਲ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਦੂਸਰੇ ਪਾਸੇ ਚੋਰੀਆਂ ਯਾਰੀਆਂ ਕਈ ਕੁਝ ਇਲਜ਼ਾਮ ਲਾਏ ਜਾਂਦੇ ਝੂਠੀ ਚਿੱਠੀ ਲੈ ਕੇ। ਆਪਣਾ ਸਿਆਣੇ ਕਹਿੰਦੇ ਨੇ, ਜਿਹੜਾ ਜੁਝਾਰੂ ਹੁੰਦਾ ਨਾ, ਜਿਹੜਾ ਮੈਦਾਨੇ ਜੰਗ 'ਚ ਲੜਦਾ, ਉਹ ਹੁੰਦਾ ਜਿਹੜਾ ਪਿੱਠ ਪਿੱਛੇ ਵਾਰ ਨਾ ਕਰੇ। ਜੇ ਕਿਸੇ ਨੇ ਚਿੱਠੀ ਪਾਉਣੀ ਆ, ਮੈਦਾਨੇ ਜੰਗ 'ਚ ਪਾਓ।
Good name?
ਮੈਂ ਮੁਕੇਸ਼ ਕੁਮਾਰ ਕੰਡਾ।
ਹਾਂਜੀ।
As a technician grade one, water supply sanitation department ਵਿੱਚ ਮੈਨੂੰ ਚੌਂਤੀ ਸਾਲ ਦੀ ਮੈਂ ਸਰਵਿਸ ਕੀਤੀ ਹੈ।
ਠੀਕ ਹੈ ਜੀ।
ਤੇ ਅੱਜ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਨਾਲ ਮੇਰੀ ਰਿਟਾਇਰਮੈਂਟ ਦਾ ਦਿਨ ਆ ਤੇ ਇਸ ਤੋਂ ਪਹਿਲਾਂ ਮੈਨੂੰ ਮੇਰੇ ਕਾਰਜਕਾਰੀ ਇੰਜੀਨੀਅਰ ਵੱਲੋਂ।
ਅੱਜ ਤੁਸੀਂ ਰਿਟਾਇਰਡ ਹੋ ਗਏ, ਸੇਵਾ ਮੁਕਤ ਹੋ ਗਏ?
ਹਾਂਜੀ, ਅੱਜ ਸੇਵਾ ਮੁਕਤ ਹੋ ਗਏ ਜੀ।
ਠੀਕ ਹੈ ਜੀ।
ਕਾਰਜਕਾਰੀ ਇੰਜੀਨੀਅਰ ਵੱਲੋਂ ਮੈਨੂੰ ਸਰਟੀਫਿਕੇਟ ਦਿੱਤਾ ਆ ਕਿ ਤੁਹਾਡੀਆਂ ਸੇਵਾਵਾਂ ਅੱਜ ਤੇ ਅੱਜ ਤੱਕ ਪੂਰੀਆਂ ਹੋ ਚੁੱਕੀਆਂ ਹਨ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਕੰਡਾ ਸਾਹਿਬ ਵੀ ਕਿ ਜਿਹੜੇ ਗੌਰਮੈਂਟ ਇੰਪਲੋਈ ਹੈ, ਉਹਨਾਂ ਨੂੰ ਕਿਵੇਂ ਮਤਲਬ ਕਿ ਕਿਸ ਤਰੀਕੇ ਨਾਲ ਆਪਣੀ ਸੇਵਾਵਾਂ ਨਿਭਾਉਣੀਆਂ ਚਾਹੀਦੀਆਂ ਨੇ, ਠੀਕ ਨਹੀਂ, ਤਾਂ ਕਿ ਉਹ ਇੱਕ ਮਤਲਬ ਕਿ ਅੱਛੇ ਇੱਕ ਆਚਰਣ ਵਜੋਂ ਮਤਲਬ ਕਿ ਰਿਟਾਇਰ ਸੇਵਾ ਮੁਕਤ ਹੋ ਸਕਣ? ਕੀ ਕੀ ਕਾਰਨ ਹੋਣਾ ਚਾਹੀਦਾ ਉਹਦਾ?
ਇਹ ਸਰ ਕਾਰਨ ਜਿਹੜਾ ਇਹਦਾ ਇਹੀ ਆ ਵੀ ਆਪਾਂ ਗੌਰਮੈਂਟ ਦੇ ਇੰਪਲਾਈਜ਼ ਆ, ਗੌਰਮੈਂਟ ਨੇ ਵੱਖ-ਵੱਖ ਅਹੁਦਿਆਂ 'ਤੇ ਵੱਖ-ਵੱਖ ਮੁਲਾਜ਼ਮਾਂ ਨੂੰ ਰੱਖਿਆ ਹੋਇਆ ਤੇ ਮੈਂ ਸਾਰੇ ਮੁਲਾਜ਼ਮ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ ਆ ਕਿ ਜਿਸ ਤਰ੍ਹਾਂ ਦਾ ਵੀ ਉਹਨਾਂ ਕੋਲ ਅਹੁਦਾ ਹੈਗਾ, ਉਹ ਆਪਣੀ ਡਿਊਟੀ ਜਿਹੜੀ ਗੌਰਮੈਂਟ ਨੇ ਦੱਸੀ ਆ ਵੀ ਅੱਠ ਘੰਟੇ ਦੀ ਡਿਊਟੀ ਤਨਦੇਹੀ ਦੇ ਨਾਲ ਕਰਨ, ਤਾਂ ਕਿ ਜਿਹੜਾ ਉਹਨਾਂ ਦਾ ਆਉਣ ਵਾਲਾ ਜੀਵਨ ਖੁਸ਼ਹਾਲ ਵੀ ਰਵੇ। ਤੇ ਇਸ ਦੇ ਨਾਲ ਇੱਕ ਫਰਕ ਇਹ ਵੀ ਪੈਂਦਾ ਆ ਕਿ ਨੇਕ ਕਮਾਈ ਆ ਜਿਹੜੀ ਆਪਣੇ ਹੱਥੀ ਹੱਥ ਦੀ, ਦੋ ਹੱਥਾਂ ਦੀ ਕਮਾਈ, ਉਹ ਘਰ ਵਿੱਚ ਜਾਂਦੀ ਆ, ਜਿਸ ਕਰਕੇ ਸਾਰੇ ਪਰਿਵਾਰ ਵਿੱਚ ਖੁਸ਼ੀਆਂ ਹੀ ਰਹਿੰਦੀਆਂ ਹਨ। ਇਹ ਮੇਰਾ ਨਿੱਜੀ ਤਜਰਬਾ ਵੀ ਹੈ। ਦੇਖੋ ਜੀ, ਇਹ ਤੇ ਸਾਰਿਆਂ ਦੇ ਨਾਲ ਹੀ ਚੱਲਣਾ ਪੈਂਦਾ, ਬਾਕੀ ਉਹਨਾਂ ਦਾ ਜਿਸ ਤਰ੍ਹਾਂ ਦਾ ਵੀ ਫੈਸਲਾ।
ਨਹੀਂ, ਤੁਹਾਡੇ ਜਿਹੜੇ ਇੰਪਲੋਈ ਯੂਨੀਅਨ ਦੇ ਮੈਂਬਰ ਸਾਹਿਬਾਨ ਹੈਗੇ ਨੇ, ਉਹ ਕਹਿੰਦੇ ਵੀ ਕੰਡਾ ਜੀ ਦਾ ਦੀ ਸੇਵਾਵਾਂ ਸਾਨੂੰ ਚਾਹੀਦੀਆਂ ਨੇ, ਇਹਨਾਂ ਦਾ ਜਿਹੜੀ ਮਾਰਗਦਰਸ਼ਨ ਚਾਹੀਦਾ ਹੈ।
ਬਿਲ ਬਿਲਕੁਲ ਬਿਲਕੁਲ ਨਾਲ ਰਵਾਂਗੇ ਜੀ, ਇਹਨਾਂ ਦੇ ਮਾਰਗਦਰਸ਼ਨ ਵੀ ਕਰਾਂਗੇ ਜਿੱਥੇ ਲੋੜ ਪਈ ਇਹਨਾਂ ਨੂੰ। ਤੇ ਬਾਕੀ ਜ਼ਿੰਮੇਵਾਰੀਆਂ ਤਾਂ ਦੇਖੋ ਜੀ ਅੱਗੇ ਤੋਂ ਅੱਗੇ ਸਾਂਭਣੀਆਂ ਪੈਂਦੀਆਂ, ਤੇ ਇਹ ਤੇ ਇਹਨਾਂ ਨੂੰ ਸੰਭਾਲਣੀਆਂ ਪੈਣੀਆਂ। ਅੱਜ ਨਹੀਂ ਸੰਭਾਲੂਗੇ, ਸਾਲ ਨੂੰ ਸੰਭਾਲੂਗੇ। ਅਸੀਂ ਤੇ ਕਹਿੰਦੇ ਆ ਵੀ ਸਾਰੇ ਮੁਲਾਜ਼ਮ ਇੱਕ ਲੀਡਰ ਦੀ ਤਰ੍ਹਾਂ ਜ਼ਿੰਦਗੀ ਜੀਣ, ਕਿਉਂਕਿ ਲੀਡਰ ਦੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਹੁੰਦਾ। ਉਸਨੇ ਹਰੇਕ ਅਫਸਰ ਨਾਲ ਵੀ ਗੱਲਬਾਤ ਕਰਨੀ ਹੁੰਦੀ ਆ, ਅਫਸਰ ਕੋਲੋਂ ਕੰਮ ਵੀ ਲੈਣੇ ਹੋਣੇ, ਕਿਸ ਤਰ੍ਹਾਂ ਲੈਣੇ ਆ ਇਹ ਉਸ ਲੀਡਰ ਨੂੰ ਪਤਾ ਹੁੰਦਾ। ਅਸੀਂ ਸਾਰਿਆਂ ਨੂੰ ਇਹ ਚਾਹੁੰਦੇ ਵੀ ਸਾਰੇ ਜਾਗਰਤ ਹੋਣ ਮੁਲਾਜ਼ਮ।
ਜਨਰਲ ਸਕੱਤਰ ਪੰਜਾਬ ਜੀ।
ਹਾਂਜੀ
ਮੈਂ ਉਹਨਾਂ ਨੂੰ ਅੱਜ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਤੇ ਬਹੁਤ ਹੀ ਧੰਨਵਾਦ ਕਰਨਾ ਚਾਹੁੰਦਾ ਤੇ ਪ੍ਰਮਾਤਮਾ ਵੱਲੋਂ ਅਰਦਾਸ ਕਰਦਾ ਕਿ ਇਹਨਾਂ ਨੂੰ ਤੰਦਰੁਸਤੀਆਂ ਦੇਵੇ ਪ੍ਰਮਾਤਮਾ, ਅੱਗੇ ਦਾ ਜੀਵਨ ਹੈ ਜਿਹੜਾ ਉਹ ਇਹਨਾਂ ਦਾ ਬਹੁਤ ਵਧੀਆ ਹੋਵੇ।
ਹਾਂਜੀ।
ਧੰਨਵਾਦ।
ਅੱਛਾ, ਇੱਕ ਗੱਲ ਤੁਸੀਂ ਆਪਣਾ ਦੱਸਿਆ ਸੋਤਾ ਸਾਹਿਬ, ਕੀ ਤੁਹਾਡੀ ਹੋ ਰਹੀ ਹੈ, ਨਾਲ ਇੱਕ ਵਿਛੋੜਨ ਦਾ ਤੁਹਾਡੀ ਅੱਖਾਂ ਦੇ ਵਿੱਚ ਵੀ ਦੇਖੋ ਨਮੀ ਆ ਗਈ ਹੈ।
ਨਹੀਂ, ਦੇਖੋ, ਇੱਕ ਕਮੀ ਤਾਂ ਬੰਦੇ ਨੂੰ ਜ਼ਰੂਰ ਮਹਿਸੂਸ ਹੁੰਦੀ ਹੈ ਕਿ ਜਿੱਥੇ ਆਪਣਾਪਨ ਹੋਵੇ ਤਾਂ ਬਾਕੀ ਇਹ ਕਮੀ ਵੀ ਰਹੂਗੀ, ਪਰ ਲੇਕਿਨ ਸਾਡਾ ਇਹਨਾਂ ਨਾਲ ਐਸਾ ਸੰਯੋਗ ਹੈਗਾ ਕਿ ਹਮੇਸ਼ਾ ਇਹ ਸਾਨੂੰ ਨਹੀਂ ਛੱਡ ਸਕਦੇ ਤੇ ਸਾਨੂੰ ਜ਼ਰੂਰ ਭਰੋਸਾ ਹੈ ਇਸ ਚੀਜ਼ ਦਾ।
ਧੰਨਵਾਦ।
ਧੰਨਵਾਦ।